ਸਭ ਤੋਂ ਪਹਿਲਾਂ ਅਸੀਂ ਕੇਕ ਕੱਟਿਆ, ਜਿੱਥੇ ਰਿਸ਼ਤੇਦਾਰਾਂ ਨੇ ਤੇ ਬੱਚਿਆਂ ਨੇ ਸਾਡਾ ਮੂੰਹ ਚੁਠਾ ਕੇ ਖੁਸ਼ੀ ਮਨਾਈ। ਅਗਲੀ ਸਵੇਰ ਅਸੀਂ ਚੱਲਣ ਤੋਂ ਪਹਿਲਾਂ ਸਾਡੇ ਪਿੰਡ ਵਾਲੇ ਗੁਰਦੁਆਰਾ ਸਾਹਿਬ ਵਿਖੇ ਸੁਖਮਨੀ ਸਾਹਿਬ ਦਾ ਪਾਠ ਕਰਵਾ ਕੇ ਅਰਦਾਸ ਕਰਵਾਈ, ਜਿੱਥੇ ਸੰਗਤਾਂ ਨੇ ਗੁਰੂ ਘਰ ਹਾਜ਼ਰੀ ਭਰੀ ਤੇ ਅਸੀਂ ਬਾਬਾ ਜੀ ਤੋਂ ਅਸ਼ੀਰਵਾਦ ਲਿਆ। ਸਾਰੀ ਸੰਗਤ ਨੂੰ ਦੇਗ ਤੇ ਮਿੱਠਾ ਪ੍ਰਸ਼ਾਦ ਵੰਡ ਕੇ ਫਿਰ ਅਸੀਂ ਘਰ ਵਾਪਸੀ ਕੀਤੀ। ਹੁਣ ਖੁਸ਼ੀ-ਖੁਸ਼ੀ ਮੇਰੀ ਮਾਤਾ ਨੇ ਤੇ ਰਿਸ਼ਤੇਦਾਰਾਂ ਨੇ ਸਾਨੂੰ ਤੋਰਨਾ ਚਾਹਿਆ। ਅਜਿਹੀ ਘੜੀ ਵਿੱਚ ਮਾਤਾ ਪਿਤਾ ਨੂੰ ਛੱਡ ਕੇ ਜਾਣਾ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਥੋੜ੍ਹਾ ਭਾਵੁਕ ਹੋ ਗਏ ਤੇ ਰਿਸ਼ਤੇਦਾਰਾਂ ਨੇ ਤੇ ਸਾਰਿਆਂ ਨੇ ਹੌਸਲਾ ਅਫਜ਼ਾਈ ਦਿੱਤੀ। ਹੁਣ ਡਰਾਈਵਰ ਨੇ ਗੱਡੀ ਸਟਾਰਟ ਕੀਤੀ ਤੇ ਅਸੀਂ ਦਿੱਲੀ ਲਈ ਰਵਾਨਾ ਹੋ ਗਏ ਤੇ ਮਨ ਨੂੰ ਥੋੜ੍ਹਾ ਹੌਸਲਾ ਦੇ ਕੇ ਹੋਰ ਅੱਗੇ ਨੂੰ ਵਧੇ। ਰਸਤੇ ਦੇ ਵਿੱਚ ਸਾਨੂੰ ਭੁੱਖ ਦਾ ਅਹਿਸਾਸ ਹੋਇਆ ਤੇ ਫਿਰ ਅਸੀਂ ਕਮਲ ਕੁੱਕੂ ਢਾਬੇ 'ਤੇ ਰੁਕ ਕੇ 2 ਮਿੰਟ ਲਈ ਆਰਾਮ ਕੀਤਾ ਤੇ ਨਾਲ ਬੱਚਿਆਂ ਨੇ ਸ਼ੇਕ ਪੀਤਾ ਤੇ ਅਸੀਂ ਪਕੌੜੇ ਖਾਧੇ ਤੇ ਚਾਹ ਪੀਤੀ, ਫਿਰ ਅੱਗੇ ਨੂੰ ਰਵਾਨਾ ਹੋਏ। ਜਿਵੇਂ ਜਿਵੇਂ ਅਸੀਂ ਅੱਗੇ ਨੂੰ ਵਧੇ, ਉਵੇਂ ਉਵੇਂ ਮਾਹੌਲ ਖੁਸ਼ੀ ਵਾਲਾ ਹੋਣ ਲੱਗਾ ਤੇ ਰਸਤੇ ਦੇ ਵਿੱਚ ਅਸੀਂ ਖੂਬ ਆਨੰਦ ਮਾਣਿਆ। ਹੁਣ ਅਸੀਂ ਮੰਨਤ ਢਾਬੇ 'ਤੇ ਪਹੁੰਚ ਗਏ, ਜਿੱਥੇ ਅਸੀਂ ਸ਼ਾਮ ਦਾ ਡਿਨਰ ਕਰਨਾ ਚਾਹਿਆ, ਕਿਉਂਕਿ ਸਾਡੀ ਫਲਾਈਟ ਦੇ ਵਿੱਚ ਹਜੇ ਕਾਫੀ ਟਾਈਮ ਪਿਆ ਸੀ। ਸਰਦਾਰ ਜੀ ਗੇਟ ਮੂਹਰੇ ਖੜ੍ਹ ਕੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ। ਮੈਨੂੰ ਇਹ ਗੱਲ ਬਹੁਤ ਵਧੀਆ ਲੱਗੀ, ਕਿਉਂਕਿ ਇਸ ਢਾਬੇ ਦੇ ਵਿੱਚ ਜਿੱਥੇ ਹਰੇਕ ਤਰ੍ਹਾਂ ਦੇ ਲੋਕ ਆ ਕੇ ਖਾਣਾ ਖਾਂਦੇ ਹਨ, ਇੱਥੇ ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਹੈ। ਸਾਰਿਆਂ ਨੇ ਆਪਣੀ ਆਪਣੀ ਲੋੜ ਮੁਤਾਬਕ ਖਾਣਾ ਖਾਧਾ ਤੇ ਅਸੀਂ ਹੁਣ ਬਾਹਰ ਚਲੇ ਆਏ। ਖਾਣਾ ਖਾਣ ਤੋਂ ਬਾਅਦ ਹੁਣ ਅਸੀਂ ਦਿੱਲੀ ਵੱਲ ਨੂੰ ਰਵਾਨਾ ਹੋ ਗਏ। ਰਸਤੇ ਦੇ ਵਿੱਚ ਅਸੀਂ ਬਹੁਤ ਵਧੀਆ ਗਰੀਨਰੀ ਦੇਖੀ, ਲੰਬੀਆਂ ਚੌੜੀਆਂ ਸੜਕਾਂ 'ਤੇ ਨਜ਼ਰਾਂ ਪਈਆਂ। ਜਿਉਂ-ਜਿਉਂ ਦਿੱਲੀ ਦੇ ਨੇੜੇ ਜਾਣ ਲੱਗੇ, ਖੂਬਸੂਰਤ ਨਜ਼ਾਰਾ ਤੇ ਆਨੰਦ ਦੇਖਣ ਨੂੰ ਮਿਲਿਆ। ਰਾਤ ਵਾਲੀਆਂ ਲਾਈਟਾਂ ਨੇ ਜਗਦੇ ਜੁਗਨੂਆਂ ਦਾ ਅਹਿਸਾਸ ਕਰਾਇਆ।
ਏਅਰਪੋਰਟ ਰੋਡ ਦਾ ਨਜ਼ਾਰਾ ਰਾਤ ਨੂੰ ਦੇਖਣ ਵਾਲਾ ਹੁੰਦਾ ਹੈ, ਪਰ ਹੁਣ ਤਾਂ ਹੋਰ ਵੀ ਵਧੀਆ ਹੋ ਗਿਆ। ਜਿਸ ਪੁਲ ਰਾਹੀਂ ਲੰਘ ਕੇ ਏਅਰਪੋਰਟ ਨੂੰ ਜਾਇਆ ਜਾਂਦਾ ਹੈ, ਉਸ 'ਤੇ ਕਲਾਕ੍ਰਿਤੀਆਂ ਬਹੁਤ ਪ੍ਰਕਾਰ ਦੀਆਂ ਕੀਤੀਆਂ ਗਈਆਂ ਹਨ, ਜਿਵੇਂ ਕਿ ਸਾਰੇ ਪਹਿਰਾਵੇ ਉਸ ਵਿੱਚ ਵਿਖਾਏ ਗਏ ਹਨ, ਜੋ ਕਿ ਦੇਖਣ ਯੋਗ ਹਨ ਤੇ ਇੱਕ ਦਿਲ ਨੂੰ ਬਹੁਤ ਵਧੀਆ ਆਨੰਦ ਤੇ ਸ਼ਾਂਤਮਈ ਸਕੂਨ ਦਿੰਦੇ ਹਨ। ਹੁਣ ਅਸੀਂ ਪੁਲ ਨੂੰ ਪਾਰ ਕਰਦੇ ਹੋਏ ਥੋੜ੍ਹਾ ਹੋਰ ਅੱਗੇ ਨੂੰ ਵੱਧ ਗਏ। ਹੁਣ ਅੱਗੇ ਜਾ ਕੇ ਅਸੀਂ ਟਰਮੀਨਲ ਨੂੰ ਪਾਰ ਕਰਕੇ ਦਿੱਲੀ ਵਾਲੇ ਏਅਰਪੋਰਟ ਤੇ ਬਿਲਕੁਲ ਨਜ਼ਦੀਕ ਪਹੁੰਚ ਗਏ ਹਾਂ। ਲਓ ਜੀ, ਦਿੱਲੀ ਵਾਲਾ ਏਅਰਪੋਰਟ ਆ ਚੁੱਕਾ ਹੈ।